ਫਰੀਦਕੋਟ ਦੇ ਪਿੰਡ ਪੰਜਗਰਾਈਂ ਕਲਾਂ ਵਿਖੇ, ਜਿੱਥੇ ਕਿ ਇਸ ਪਿੰਡ ਦੇ ਕਾਫੀ ਮੁੰਡਿਆਂ ਨੇ ਮੱਲਾਂ ਮਾਰੀਆਂ, ਕੁੜੀਆਂ ਮੁੰਡਿਆਂ ਨੇ ਮੱਲਾਂ ਮਾਰੀਆਂ, ਤੇ ਇਸ ਪੰਜਗਰਾਈਂ ਦੇ ਬੱਚੇ ਕਾਫੀ ਹੋਣਹਾਰ ਨੇ। ਤਾਂ ਇਸ ਪੰਜਗਰਾਈਂ ਕਲਾਂ ਦੇ ਇੱਕ ਬੱਚੇ ਸ਼ੁਭਦੀਪ ਸਿੰਘ, ਅ, ਦੋ ਭੈਣ ਅ, ਭੈਣ ਭਰਾ ਨੇ ਦੋਨੇ ਹੀ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਹੋਏ ਨੇ, ਮਾਪਿਆਂ ਦੀ ਵੱਡੀ ਦੇਣ ਹੈ। ਤਾਂ ਛੋਟਾ ਜਿਹਾ ਬੱਚਾ ਸ਼ੁਭਪ੍ਰੀਤ ਸਿੰਘ ਤੇ ਉਸ ਦੀ ਭੈਣ ਜਿਹੜੀ ਵੱਡੀ ਉਹਨਾਂ ਤੋਂ, ਦੋਨਾਂ ਨੂੰ ਪਾਠ ਜ਼ਬਾਨੀ ਆਉਂਦਾ ਹੈ। ਤੇ ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਸ਼ੁਭਦੀਪ ਸਿੰਘ ਮਨਕੂ।
ਮਨਕੂ। ਤੇ ਤੁਹਾਨੂੰ ਪਾਠ ਆਉਂਦਾ ਹੈ?
ਚੌਪਈ ਦਾ।
ਹਾਂਜੀ, ਸੁਣਾਓ ਜੀ।
ਚੌਪਈ। ਹਮਰੀ ਕਰੋ ਆਗੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਐ ਮਾਰਾ ਆਪਣਾ ਜਾਉ ਰੋਗ ਤਾਰਾ। ਕੋ ਹਾਥ ਹਾਥ ਗਾਲਿਓ ਬਚਾਓ, ਸੁਖੀ ਸੇ ਵਾਰਾ ਸੇ ਸੇ ਤਾਰਾ। ਮੋਰੀ ਸ਼ਰਨ ਕਰੀਐ, ਸਮਰੇ ਕੋ ਆਸ ਕਰੀਐ, ਹੋ ਜੋ ਮਾਰੀ ਪਿੱਛਾ ਪਿਆਸਾ। ਜਬ ਥਾਂ ਤੇ ਆਉ, ਜਬ ਚਾਉ ਸੁਣਤੇ ਪਾਉ। ਸੇ ਸੇ ਵਾਰ ਮਾਰੀਐ, ਚੁਨ ਚੁਨ ਸਾਰੇ ਮਾਰੀਐ, ਆਠ ਹਰ ਗਲੇ ਮਾਰੀਐ, ਮਨ ਤਾਤਾ ਤਾਰ ਕਰੀਐ, ਹੋ ਜੋ ਮਾਰੀ ਪਿੱਛਾ। ਸ਼੍ਰੀ ਨਵ ਤੇ ਅੱਛਾ। ਰਾਗ ਰਾਮ ਰਾਮ ਹਾਰੇ ਸਾਧ ਸੰਤ ਸਹਾਇ ਪਿਆਰੇ, ਦੀਨ ਬੰਧੁ ਦੁਸ਼ਟ ਸੰਤਾ ਸੰਤਾ। ਵਾਰ ਬਾਰ ਨਵਾ ਤਰਾ ਬਾਰ ਕੇ ਸਿਓ ਤਰਾ ਬਾਰ ਕਾ ਤਾਸਾ ਕੀਆ ਤਮਾਸਾ। ਜਵਨ ਸਾਸ ਗਿਓ ਕੀਓ, ਏਕ ਰਾਮ ਰਾਮ ਕੀਓ, ਰੰਗ ਰੰਗ ਸਵਾਰਾ ਰੰਗ ਸਾਇ ਤਾਲ ਮਾਰਾ ਬਣਾਇਓ ਰੇ ਰਾਮ ਇਸ ਬਣਾਇਓ। ਆਤਨ ਤਇਓ ਵਾਰਾ ਸੋਈ ਜਿਉ ਜਿਉ ਮਾਰਾ। ਰਾਸ ਜਿਉ ਵਾਰੀ ਰਾਸ ਵਾਰੀ ਲੋਕੀਓ ਨਮਨ ਲੋਕੀਓ। ਕਟ ਕਟ ਕੇ ਅੰਤਰ ਕੀ ਜਾਣਤ, ਭਲੇ ਕੀ ਪੀਰ ਜਾਣਤ। ਚੀਟੀ ਤੇ ਪੰਸਰ ਸੁਲਾ ਰੰਗ ਰੰਗ ਸੋਲਾ। ਅੰਤਰ ਦੁਖ ਪਾਏ ਤੇ ਦੁਖੀ, ਸੁਖ ਪਾਏ ਸਭ ਤੇ ਸੁਖੀ। ਐਨ ਐਨ ਕੀ ਪੀਰ ਸੁਹਾਨਾ, ਪੜ ਪੜ ਕੀ ਜਾਣੈ। ਤਾਰਾ ਰੰਗ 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 ਤਾਰਾ ਸਮੂਹ ਸਮੂਹ ਦੇਕੇ ਰੰਗ ਰੰਗ ਸਾਰੇ। ਆਥ ਹਾਥ ਕੀ ਬੂਚ ਵਿਚਾਰੇ। ਆਤੇ ਅਮ ਜਲ ਭੇਵ ਨਾਮ। ਨਿਮਕਾਲ ਨਿਮਕਾਲ ਲੰਬੋ ਆਤ ਨੀਤ ਨਾ ਸੰਭ। ਕਾ ਜਾਮੂ ਨਾਥ ਭੇ ਬਨਾ ਤੋ ਭੇ ਬਨਾ ਤੁਕ ਦੇਦਾ। ਕਾਹਨ ਮਾਨਤ ਦਾ ਜਾਣਤ ਭੇਬ ਨੀਨਾ ਭੇਬ। ਆਥ ਹੱਥ ਕੀ ਗੁਰ ਹੈ ਦੇਤੀ ਮਨ ਦੇ ਕੋਈ ਦੇਤੀ। ਲਖਾਰਾ ਸਵਾਰਾ ਰੇ ਰੰਗ ਰੰਗ ਸਵਾਰਾ ਸਵਈਆ। ਰੂਪ ਰੂ ਸੁਪਾਰੰ ਤੇ ਨਾਤੀ ਭੂਪੰਤ ਦੇ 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 ਸੀਨੀ ਗਖਾੜੋ ਵੰਜੀਨੀ। ਆਏ ਬੈਠਾ ਰਹਿ ਬੈਠਾ ਰਿਸ ਰਾਇ ਚੰਕੋ ਆਤ ਗਾਤ ਸੂਰ ਸੰਕੋ। ਅੱਛਾ ਮੇਰੀ ਕਮਰੋ ਰੀਸ ਕਾ ਰੀਸ ਕਮਰੋ। ਕੁਤਬ ਤਾਤਾ ਸਮਰੇ ਤਾਤਾ ਕਰਿਏ ਮਰੇ ਰਾਏ ਤਿਆਰੇ ਦਿਲ ਸੰਸਾਰੇ। ਕੋਲ ਹੈ ਤਾਕੇ ਤਾਰ ਦਿੱਤੇ ਰਹੇ। ਅੱਛਾ ਹੋਏ ਦਸ ਕਾਲਾ ਐ ਕਾਲਾ ਰਾਏ ਦਇਓ ਤਾਕੇ ਤਾਰ ਜ਼ਰ ਐਦ ਸਿੱਧ ਰਸਮੋਈ ਕੋਈ। ਇੱਕ ਵਾਰ ਸਵਾਰਾ ਸੰਸਾਰ ਤਾ ਤੁਮਾਰਾ ਆਤਾ ਸਰਾ। ਮੈਂ ਸਰ ਪਿਆਰੀ ਆਥ ਹੱਥ ਗਲਿਓ ਵਾਰੀ ਸਹਾਈ ਐਓ ਬਚਾਈ। ਕਿਰਪਾ ਕਰੀ ਜਗ ਮਾਤਾ ਕਲ ਫੁਰਾਤਾ। ਓਤਾ ਸਾਤਾ ਰਾਰੇ ਦਿਆਲਾ ਮੁੰਡਾ ਕਾਲਾ ਨਾ ਹੋਈ ਰਾਤ ਕੋਈ ਐਲੋ ਜੋ ਰਾਇ ਜੁਸ ਨ ਭਾਵਈ ਰਾਇ ਚਿਤ ਲਾਵਈ। ਨਰੋ ਕਰਿਓ ਹੋ ਜਾ ਕੀ ਏਕ ਵਾਰ ਚੌਪਈ ਕੋ ਕੈ ਚੌਪਈ। ਰਹਿ ਪਨੀਜੈ ਰਹਿ ਰਹਿ ਪਨੀਜੈ।
ਸ਼੍ਰੀ ਵਾਰਾ ਦੀਨ ਬੰਧਨ ਸਵਾਰਾ ਸਵਈਆ। ਪਾਏ ਗੜੇ ਜਗ ਤੇ ਤੂੰ ਮਰੇ ਜਗ ਚਾਹੇ ਰਾਮ ਕਰਾਨ ਏਕ ਨਾ ਏਕ ਨ ਮਾਨਿਓ। ਸਿਮਰਤ ਸਿਆਣਿਓ ਤੇ ਏਕ ਨਾ ਏਕ ਨ ਮਾਨਿਓ ਸੀਸਾ ਕਰੋ ਮੈਨ ਸੋ ਹਨਿ ਗੋਰਾ। ਸਰੋਵਰ ਕੋ ਛਾੜ ਕੇ ਦੇਰੋ ਦੁਆਰੋ ਦੁਆਰੋ। ਬਾਗੜੇ ਕੀ ਨਾ ਜੈਸ ਗੋਬਿੰਦ ਤੁਹਾਰੋ। ਸਰੋਵਰ ਕੋ ਛਾੜ ਕੇ ਦੇਰੋ ਦੁਆਰੋ ਦੁਆਰੋ। ਬਾਹਗੜੇ ਕੀ ਨਾ ਜੈਸ ਗੋਬਿੰਦ ਤੁਹਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਭਦੀਪ ਸਿੰਘ ਤੇ ਕਰਨਵੀਰ ਕੌਰ ਦੇ ਮਾਤਾ ਰੁਪਿੰਦਰ ਕੌਰ ਤੇ ਉਹਨਾਂ ਦੇ ਪਿਤਾ ਮਨਪ੍ਰੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਵੱਲ ਬੱਚਿਆਂ ਨੂੰ ਕਿਵੇਂ ਮੋੜ ਕੀਤਾ। ਹਾਲਾਂਕਿ ਇਹ ਬੱਚਾ ਛੋਟੀ ਉਮਰ ਦਾ ਹੈ, ਤੋ- ਤੋਤਲੀ ਜ਼ਬਾਨ ਦੇ ਵਿੱਚੋਂ ਕਈ ਸ਼ਬਦਾਂ ਦੀ ਮਾੜੀ ਮੋਟੀ ਹੇਰ ਫੇਰ ਹੋ ਜਾਂਦੀ ਸੀਗੀ, ਪਰ ਲੇਕਿਨ ਜਿਵੇਂ ਜਿਵੇਂ ਵੱਡੇ ਹੋਣਗੇ ਉਵੇਂ ਉਵੇਂ ਗੁਰੂ ਗ੍ਰੰਥ ਸਾਹਿਬ ਨਾਲ ਵੱਧ ਅ, ਮਤਲਬ ਇਹ ਸਿੱਖਿਆ ਲੈਣਗੇ। ਅ, ਛੋਟੀ ਉਮਰੇ ਮੈਂ ਤਾਂ ਇਸ ਗੱਲ ਨੂੰ ਕਹੂੰਗਾ ਵੀ ਛੋਟੀ ਉਮਰੇ ਪੰਜ ਸਾਲ ਦੀ ਉਮਰ ਦੇ ਵਿੱਚ ਇੱਕ ਛੋਟੇ ਬੱਚੇ ਨੂੰ ਐਡਾ ਵੱਡਾ ਗਿਆਨ ਦੇਣ ਵਾਲਾ ਅ, ਮਾਤਾ ਜਿਹੜੀ ਉਹਨਾਂ ਦੀ ਰੁਪਿੰਦਰ ਕੌਰ ਹੈ, ਅ, ਕਰਮਾਂ ਵਾਲੇ ਨੇ ਜਿਨ੍ਹਾਂ ਦੇ ਬੱਚੇ ਸ਼- ਸ਼ੁਰੂ ਤੋਂ ਨਿੱਕੀ ਉਮਰੇ ਗੁਰਸਿੱਖੀ ਨਾਲ ਜੁੜ ਚੁੱਕੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਕਿਵੇਂ ਤੁਹਾਡਾ ਧਿਆਨ ਆਇਆ ਵੀ ਬੱਚਿਆਂ ਨੂੰ ਇਸ ਪਾਸੇ ਅ, ਮਤਲਬ ਲਿਆਉਣਾ ਵੀ ਜਿਹੜੇ ਪਾਠ ਕਰਦੇ ਹਨਾ, ਅ, ਉਹ, ਅ, ਨਾ ਗੁਟਕਾ ਸਾਹਿਬ ਨਾ ਗੁਰੂ ਗ੍ਰੰਥ ਸਾਹਿਬ, ਵੈਸੇ ਪਾਠ ਕਰ ਰਹੇ ਆ ਜੀ?
ਇਹ ਜਿੱਦਾਂ ਆਪਾਂ ਕਹਿ ਦਈਏ ਆਪਦੀ ਫੈਮਿਲੀ ਦੇ ਅਕੋਰਡਿੰਗ ਘਰ ਵਿੱਚ ਸੌ ਪ੍ਰੋਬਲਮਾਂ ਕਰਕੇ ਆਪਾਂ ਬਹੁਤ ਕੁਛ ਸੋਚਦੇ ਹਾਂ ਵੀ ਕੀ ਕਰੀਏ ਕੀ ਨਾ ਕਰੀਏ। ਅਤੇ ਇਹ ਚੀਜ਼ ਸੋਚ ਕੇ ਵੀ ਮੈਂ ਸਾਰਾ ਦਿਨ ਘਰੇ ਪਾਠ ਲਾਈ ਰੱਖਣਾ, ਚੌਪਈ ਸਾਹਿਬ ਦਾ ਪਾਠ ਵੀ ਤੇਰ੍ਹਾਂ ਤੇਰ੍ਹਾਂ ਵਾਰੀ ਵੀ ਉਹ ਪਾਠ ਰਿਪੀਟ 'ਚ ਚੱਲਦਾ ਰਹਿਣਾ, ਬੱਚਿਆਂ ਦੇ ਕੰਨ ਵਿੱਚ ਇਹ ਆਵਾਜ਼ ਬਾਰ ਬਾਰ ਸੁਣਨ ਨਾਲ ਅਤੇ ਉਹ ਬੱਚਿਆਂ ਨੂੰ ਇੱਦਾਂ ਹੁੰਦਾ ਵੀ ਇਹ ਕੀ ਚੱਲੀ ਜਾਂਦਾ। ਜੇ ਆਪਾਂ ਗਾਣੇ ਲਾਉਂਦੇ ਹਾਂ ਤਾਂ ਬੱਚਿਆਂ ਨੇ ਉੱਦਾਂ ਹੀ ਗਾਣਿਆਂ ਦੀ ਆਵਾਜ਼ ਸਾਊਂਡ ਨਾਲ ਬੋਲਣਾ ਵਾ। ਅਤੇ ਵੀ ਮੈਂ ਪਾਠ ਲਾਉਂਦੀ ਸੀਗੀ, ਉਸ ਅਕੋਰਡਿੰਗ ਬੱਚੇ ਪਾਠ ਵੱਲ ਇਹਨਾਂ ਦਾ ਧਿਆਨ ਵੀ ਰਿਪੀਟ ਕਰਦੇ ਹੁੰਦੇ ਸੀ ਇਹ ਪਾਠ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਵੀ ਵਧੀਆ ਲੱਗਦਾ ਵੀ ਇਹ ਬਿਨਾਂ ਗੁਟਕੇ ਤੋਂ ਵੈਸੇ ਹੀ ਯਾਦ ਕਰ ਰਹੇ ਆ ਪਾਠ, ਵੀ ਬਹੁਤ ਵਧੀਆ ਗੱਲ ਆ। ਫਿਰ ਮੇਰਾ ਥੋੜ੍ਹਾ ਜਿਹਾ ਹੋਰ ਧਿਆਨ ਹੋਇਆ ਵੀ ਮੈਂ ਬੱਚਿਆਂ ਨੂੰ ਵੀ ਇਸ ਚੀਜ਼ ਵੱਲ ਹੋਰ ਵੱਧ ਤੋਂ ਵੱਧ ਧਿਆਨ ਦੇਵਾਂ ਵੀ ਉਹ ਕਿੱਦਾਂ ਪਾਠ ਕਰਨ। ਅਤੇ ਇਸ ਅਕੋਰਡਿੰਗ ਬੱਚੇ ਦੀ ਰੁਚੀ ਵੀ ਆ, ਕੁਛ ਪਰਮਾਤਮਾ ਦੀ ਦੇਣ ਹੁੰਦੀ ਆ ਵੀ ਕੁਛ ਵੀ ਬੰਦਾ ਖੁਦ ਆਪ ਤਾਂ ਕਰਦਾ ਨਹੀਂ। ਅੱਜ ਕੱਲ੍ਹ ਜਿਹੜਾ ਵੀ ਸਮਾਂ ਹੈਗਾ ਵਾ ਨਸ਼ਿਆਂ ਵਾਲਾ ਵਾ, ਕੁਛ ਮਾਂ ਦੇ ਮਨ ਨੂੰ ਡਰ ਵੀ ਹੁੰਦਾ, ਜੇ ਬੱਚੇ ਨੂੰ ਹੁਣ ਨੂੰ ਸਿੱਧੇ ਰਸਤੇ ਪਾਵਾਂਗੇ ਤਾਂ ਹੀ ਵੱਡਿਆ ਹੋਇਆ ਸਿੱਧੇ ਰਸਤੇ ਚੱਲੂਗਾ।
ਜਦੋਂ ਮਤਲਬ ਪਹਿਲੀ ਵਾਰ ਇਹਨਾਂ ਨੇ ਅਹ, ਮ, ਪਾਠ ਕਰਨ ਦੀ ਅਹ, ਪਾਠ ਕੀਤਾ, ਇਹਨਾਂ ਨੇ ਸ਼ੁਰੂ ਕੀਤਾ, ਤੁਹਾਨੂੰ ਕਿਵੇਂ ਮਹਿਸੂਸ ਹੋਇਆ ਵੀ ਬੱਚਾ ਯਾਨੀ ਕਿ ਇਸ ਲਾਈਨ ਨਾਲ ਜੁੜਦਾ ਜਾ ਰਿਹਾ?
ਵੀ ਹਰੇਕ ਮਾਂ ਨੂੰ ਐਂ ਹੁੰਦਾ ਵੀ ਮੇਰਾ ਬੱਚਾ ਵੀ ਵਧੀਆ ਵੱਧ ਤੋਂ ਵੱਧ। ਅੱਜ ਇਹ ਚੀਜ਼ ਵੀ ਨਹੀਂ ਮੈਂ ਸੋਚੀ ਸੀਗੀ ਵੀ ਇਹ ਵੀ ਇੱਦਾਂ ਪਾਠ ਕਰੂਗਾ ਜਾਂ ਹਰੇਕ ਨੂੰ ਵਧੀਆ ਲੱਗੂਗਾ ਪਾਠ ਕਰਨਾ ਬੱਚੇ ਦਾ। ਪਰ ਮੈਂ ਤਾਂ ਇਹ ਕਹਿੰਦੀ ਹਾਂ ਵੀ ਬੱਚੇ ਨੂੰ ਹੁਣ ਤੋਂ ਆਪਾਂ ਗੁਰੂ ਦੇ ਲੜ ਲਾਵਾਂਗੇ ਤਾਂ ਹੀ ਵੱਡੇ ਹੋਏ ਇਹ ਚੀਜ਼ ਨੂੰ ਸਮਝਣਗੇ।
ਲੱਗਦਾ ਯਾਨੀ ਕਿ ਵੱਡਾ ਹੋਇਆ ਯਾਨੀ ਕਿ ਪੂਰਾ ਗ੍ਰੰਥੀ ਸਿੰਘ ਬਣਨਗੇ?
ਉਹ ਬਾਬਾ ਜੀ ਦੀ ਕਿਰਪਾ ਵਾ, ਪਰ ਆਪਦੇ ਵੱਲੋਂ ਹੁਣ ਤੋਂ ਕੋਸ਼ਿਸ਼ ਕੀਤੀ ਹੋਈ ਆ ਵੀ ਇਹ ਗੁਰੂ ਦੇ ਲੜ ਹੀ ਲੱਗੇ ਰਹਿਣ।
ਸੋ ਅਸੀਂ ਉਹਨਾਂ ਦੀ ਮੰਮੀ ਨਾਲ ਗੱਲਬਾਤ ਕੀਤੀ, ਅਸੀਂ ਉਹਨਾਂ ਪਾਪਾ ਨਾਲ ਵੀ ਗੱਲਬਾਤ ਕਰਦੇ ਹਾਂ। ਥੋੜਾ ਜਿਹਾ ਬਾਈ ਜੀ ਅੱਗੇ ਨੂੰ ਆ ਜਾਓ। ਹਾਂ, ਕੀ ਨਾਂ ਤੁਹਾਡਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ। ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ ਜੀ, ਕਿਵੇਂ ਲੱਗ ਰਿਹਾ ਬੱਚੇ ਦੋਨੇ ਗੁਰਸਿੱਖੀ ਵੱਲ ਪਹੁੰਚ ਗਏ ਨੇ?
ਬਹੁਤ ਵਧੀਆ ਲੱਗ ਰਿਹਾ ਜੀ, ਇਹ ਸਭ ਗੁਰੂ ਦੀ ਦੇਣ ਹੈ ਜੀ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਉਹਨਾਂ ਦੀ ਕਿਰਪਾ ਨਾਲ ਹੀ ਬੱਚੇ ਸਹੀ ਸਹੀ ਰਸਤੇ 'ਤੇ, ਗੇਮਾਂ ਤੋਂ ਬਚੇ ਹੋਏ ਆ ਜੀ, ਮੋਬਾਇਲ ਤੋਂ ਬਚੇ ਹੋਏ, ਚਲੋ ਗੁਰੂ ਦੇ ਲੜ ਲੱਗੇ ਹੋਏ, ਪਰਮਾਤਮਾ ਦੀ ਬੜੀ ਕਿਰਪਾ ਜੀ।
ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕੋਈ ਹੋਰ ਖੇਡਾਂ ਵੱਲ ਧਿਆਨ ਦਿੰਦੇ? ਮੰਨ ਲਾ ਕੋਈ ਮੰਨ ਲਾ ਜਿਹੜੀਆਂ ਖੇਡਾਂ ਆਪਣੀਆਂ ਵਰਾਇਤੀ ਖੇਡਾਂ ਹੁੰਦੀਆਂ ਉਹਨਾਂ ਵੱਲ ਖੇਡਾਂ, ਜਾਂ ਮੰਨ ਲਾ ਖੋ ਖੋ ਜਾਂ ਕਬੱਡੀ, ਹਾਕੀ ਜਾਂ ਕੋਈ ਫੁੱਟਬਾਲ ਇੱਦਾਂ ਗੇਮਾਂ ਵੱਲ ਵੀ ਧਿਆਨ ਦਿੰਦੇ, ਇਕੱਲਾ ਗੁਰੂ ਗ੍ਰੰਥ ਸਾਹਿਬ ਦੇ ਲੜ ਹੀ ਲੱਗੇ ਹੋਏ ਆ?
ਜ਼ਿਆਦਾਤਰ ਤਾਂ ਗੁਰੂ ਗ੍ਰੰਥ ਸਾਹਿਬ ਦੇ ਲੜ ਹੀ ਲੱਗੇ ਹੋਏ ਆ, ਬਾਕੀ ਸਾਈਕਲਿੰਗ ਅਤੇ ਫੁੱਟਬਾਲ ਖੇਡਦਾ ਜੀ ਇਹ। ਹੂੰ।
ਸਕੂਲ ਦੇ ਵਿੱਚ ਕਿੱਦਾਂ ਦਾ ਵਿਵਹਾਰ ਹੈ ਜਾਂ ਮਤਲਬ ਸਕੂਲ ਦੇ ਵਿੱਚ ਵੀ ਉੱਦਾਂ ਪਾਠ ਪੂਜਾ ਚੱਲਦੀ ਰਹਿੰਦੀ ਰਹਿੰਦੀ?
ਹਾਂਜੀ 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 ਹਾਂਜੀ, ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ ਅਤੇ ਪਾਠ ਵੀ ਕਰਦਾ, ਪੜ੍ਹਾਈ ਵੀ ਬਹੁਤ ਸਪੀਡ ਨਾਲ ਕਰਦਾ ਰਹਿੰਦਾ।
ਕੋਈ ਲਾਂਭਾ ਤਾਂ ਹੁੰਦਾ ਸਕੂਲ ਦੇ ਵਿੱਚ?
ਨਹੀਂ ਜੀ, ਨਹੀਂ ਨਹੀਂ, ਜਮਾਂ ਹੀ ਨਹੀਂ।
ਜਿਵੇਂ ਕਿ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਹਨਾ, ਛੋਟੀ ਛੋਟੀ ਉਮਰ ਦੇ, ਮਤਲਬ ਵੱਡੇ ਬੱਚੇ ਵੀ ਇਸ ਗੁਰਸਿੱਖੀ ਵੱਲ ਨਹੀਂ ਜਾਂਦੇ ਗੇ ਹਨਾ, ਉਹਨਾਂ ਬੱਚਿਆਂ ਨੂੰ ਕੀ ਸੰਦੇਸ਼ ਦਿੰਦੇ ਦੇਣਾ ਚਾਹੋਗੇ?
ਇਹ ਹੈ ਜੀ, ਸਭ ਤੋਂ ਆਪਣਾ ਸਹਾਰਾ ਇਹ ਗੁਰੂ ਹੀ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ, ਹੈ ਨਾ ਜੀ। ਗੁਰੂ ਗ੍ਰੰਥ ਸਾਹਿਬ ਬਾਣੀ ਨੂੰ ਪੜ੍ਹਨਾ ਇਹੀ ਵਧੀਆ ਗੱਲ ਹੈ।
ਸੋ ਅਸੀਂ ਅ, ਇਹਨਾਂ ਪਰਿਵਾਰ ਨਾਲ ਗੱਲਬਾਤ ਕੀਤੀ, ਬੱਚਿਆਂ ਦੇ ਮਾਪਿਆਂ ਨਾਲ ਵੀ ਗੱਲਬਾਤ ਕੀਤੀ ਤੇ ਬੱਚਿਆਂ ਦਾ ਆਪਾਂ ਪਾਠ ਵੀ ਜ਼ਬਾਨੀ ਸੁਣਿਆ। ਉਹਨਾਂ ਦਾ ਕਹਿਣਾ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜ ਲੱਗਣਾ ਚਾਹੀਦਾ, ਤਾਂ ਕਿ ਜੋ ਕੁਛ ਹੈਗਾ, ਜੋ ਕੁਛ ਆਪਣੇ ਦੁਨੀਆਂਦਾਰੀ ਦੇ ਵਿੱਚ ਹੈਗਾ, ਸਭ ਕੁਛ ਸਭ ਤੋਂ ਵੱਡਾ ਅ, ਗੁਰੂ ਗ੍ਰੰਥ ਸਾਹਿਬ ਆ, ਉਹਦੇ ਨਾਲ ਲੜ- ਉਹਦੇ ਲੜ ਲੱਗ ਕੇ ਸਭ ਕੁਛ ਆਪਾਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਮੇਰੀ ਵੀ ਨੌਜਵਾਨਾਂ ਨੂੰ ਅਪੀਲ ਇਹ ਆ ਵੀ ਜਿਹੜੇ ਨੌਜਵਾਨ ਗਲਤ ਰਸਤੇ ਪੈ ਗਏ ਆ, ਮਾੜੇ ਅਨਸਰ ਬਣ ਗਏ ਆ, ਨਸ਼ਿਆਂ ਵਿੱਚ ਵੜ ਗਏ, ਨਸ਼ਿਆਂ ਦੀ ਦਲਦਲ ਵਿੱਚ ਵੜ ਗਿਆ, ਉਹਨਾਂ ਨੂੰ ਵੀ ਅਪੀਲ ਹੈ ਕਿ ਇਹ ਅ, ਮੰਨ ਕੇ ਜਿਹੜੇ ਨਸ਼ੇ ਛੱਡ ਕੇ ਅ, ਗੁਰੂ ਵੱਲ ਬਣਨ, ਗੁਰੂ ਦੀ ਬਾਣੀ ਵੱਲ ਧਿਆਨ ਦੇਣ, ਗੁਰੂ ਗੁਰੂ ਘਰ ਜਾਇਆ ਕਰਨ ਤੇ ਗੁਰਸਿੱਖ ਅ, ਬਣਨ। ਸਾਂਝ ਸਪੋਕਸਮੈਨ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ। ਗੱਲਬਾਤ ਕਰਦੇ ਹਾਂ, ਹੁਣ ਅਰਦਾਸ ਵਿੱਚ ਸ਼ਾਮਲ ਹੋ ਰਹੇ ਨੇ ਬੱਚਾ, ਅਰਦਾਸ ਕਰ ਰਹੇ ਨੇ। ਹਾਂਜੀ। ਓਮਕਾਰ।
ਸਤਿ ਕੀ ਫਤਿਹ ਸੀ ਬੋਤੀ ਸਾਈ ਵਾਸ ਮੋਤੀ ਜੀ ਕੀ ਪਾਤਸ਼ਾਹੀ ਦਸਵੀਂ। ਮੋਤੀ ਗੁਰਮੁਖਾ ਗੁਰੂ ਨਾਨਕ ਧਿਆਏ ਅੰਦਰ ਦੁਰ ਅਮਰਦਾਸ ਰਾਸਾ ਸਾਇ।
ਅਰਜਨ।
ਅਰਜਨ ਹਰ ਗੋਬਿੰਦ ਸਿਮਰ ਸਿ ਹਰਿ ਨਾਮ।
ਆਇਆ ਦੇ ਤੁਜਾਏ ਤੁਮਰਾ ਸੁਨ ਨਾਉ ਨਾਈ ਤੇ ਆਏ ਹੋਏ ਸਾਏ। ਸਾਰੀਆਂ ਦੀ ਜੋਤ ਸ੍ਰੀ ਗੁਰੂ ਜੀ ਤੇ ਪਾਠ ਦੀ ਦਾ ਧਿਆਨ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਗ੍ਰੰਥ ਸਾਹਿਬ ਜੀ ਜੀ ਦੇ ਪਵਿੱਤਰ ਧਰ ਕੇ ਅਰਦਾਸ ਬੇਨਤੀ ਹੈ।
ਤੇ ਪਾਠ ਦਾ ਧਿਆਨ ਧਿਆਨ ਧਰ ਕੇ ਵਾਹਿਗੁਰੂ।
ਚੌਹਾਂ ਸਾਹਿਬਜ਼ਾਦਿਆਂ,
ਸਾਹਿਬਜ਼ਾਦਿਆਂ, ਚਾਰੀਆਂ ਮੁੱਤੀਆਂ, ਹੱਟੀਆਂ ਪੱਕੀਆਂ ਤਪੀਆਂ ਚੱਪਿਆ ਵੰਡ ਚੱਕਿਆ, ਏਕ ਚਲਾਈ ਏਕ ਵਾਈ ਓਮ ਕੀਤਾ ਦੁਆਰਿਆ ਸਚਿਆਰਾ ਦੀ ਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਜਿਨ੍ਹਾਂ ਨਾਮ ਜਪਿਆ, ਏਕ ਸਿੰਘਾਂ
ਆਜ ਨੇ ਤਾਂ ਵੇ ਕੀਤੇ ਵਨ ਵਨ ਤੂੰ ਆਏ, ਖੋਪੜੀਆਂ ਲੋਈਆਂ ਉਹਨੇ ਚੜੇ, ਆਰੇ ਨਾਲ ਚਲਾਏ ਗਏ, ਹੁਸੈਨ ਗਵਾਲੀਆਂ ਕੀਤੀਆਂ ਹਾਰਿਆ ਕਿੱਕੀ ਦੇ ਸਾ ਸਵਾਰਸਾ ਨਾਲ ਭਾਈ ਇਹਨਾਂ ਦੀ ਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਸਿਰ
ਸਵਾਤ ਗੁਰੂ ਆਇਆ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਦਾਦਾ ਜੀ ਕੀ ਅਰਦਾਸ ਹੈ ਜੀ। ਸਵਾਰ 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 ਜੀ ਓ ਵਾਹਿਗੁਰੂ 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 ਜੀ ਤਾਵੇ ਚਿੱਤ ਦਾ ਰਸਤਾ ਸਭ ਤੂੰ ਆਵੇ ਜਹਾਂ ਜਹਾਂ ਕਾ ਸਾਈ ਸਾਹਿਬ ਤਾ ਤਾਰਿਆਏ
ਦੇਗ
ਤੇ ਨੰਤੀ ਪੈਰ ਬੰਦ ਕੀ ਜੀਤ ਸੀਸਾਈ ਸਾਹਿਬ ਪਾਤਸ਼ਾਹ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ।
ਦਾਨ।
ਇਹ ਦਾਨ, ਤੈ ਦਾਨ, ਸੀਸਾ ਦਾਨ, ਦੇ ਦਾਨ, ਹਿੱਸਾ ਦਾਨ, ਦਾਸਾਂ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤ ਸਾਹਿਬ ਜੀ ਤੇ ਦਸਵੀਂ ਇਸ਼ਨਾਨ, ਚੌਂਕੀਆਂ ਝੰਡੇ ਗੁੰਗੇ, ਜੁਗੋ ਜੁਗਾ ਟਲ ਤੁਮਕਾ ਜੈਕਾਲ। ਖਾਲਸਾ ਜੀ ਬੋਲੋ ਜੀ ਵਾਹਿਗੁਰੂ।
ਨੀਵਾਂ ਬਾਤ ਉੱਚੀ ਬਾਤੇ ਰਾਖਾ ਆਪ ਵਾਹਿਗੁਰੂ। ਏਕ ਤੇ ਪੰਥ ਦੇ ਸਦਾ ਜਾਇਆ ਜੀਓ। ਸ਼੍ਰੀ ਨਾਨਕ ਸਾਹਿਬ ਹੋਰ ਗੁਰੂਆਂ ਦੇ ਧਾਮਾਂ ਤੇ ਤੇ ਪੰਥ ਨੂੰ ਜੋੜਿਆ ਗਿਆ ਹੈ। ਅਰਜੀ ਦਾਤ ਤੇਰਾ ਰਵਾਨਾ ਦਾਨ ਖਾਟਾਈ ਬਸੋ। ਇਹ ਮਾਨਿਆਂ ਨੇ ਮਾਨ, ਇਹ ਤਾਨਿਆਂ ਨੇ ਤਾਨ, ਇਹ ਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਜੀ ਦੇ ਪਾਵਨ ਲਾਡਾ ਕੰਦਾ ਧਿਆਨ ਧਰ ਕੇ ਮਿੱਟੀ ਹੈ ਜੀ। ਆਪ ਜੀ ਤੇ ਪਾਵਨ ਕੀਤੀ ਹੈ। ਅੰਮ੍ਰਿਤ ਵੇਲੇ ਜਾਗੀ ਸਥਾਨ ਇਸ਼ਨਾਨ ਬਸ ਕੀਤੇ ਹਨ। ਆਪ ਜੀ ਦੇ ਪਾਵਨ ਵੇ ਨਿਤਨੇ ਦੀ ਧਰਤੀ ਸਾਹਿਬ ਜੀ ਜਾ ਸਾਹਿਬ ਅੰਮ੍ਰਿਤ ਵਈਏ ਚੌਪਈ ਸਾਹਿਬ ਸ਼੍ਰੀ ਗ੍ਰੰਥ ਸਾਹਿਬ ਜੀ ਤੇ ਹੁਏ ਜਿਤ ਕੇ ਕੀਤੇ ਹਨ। ਅੱਖਰ ਬਾਤ ਘਾਟ ਮਾਫ ਕਰਨੀ, ਅੱਗੇ ਵਾਸਤੇ ਸੁਖ ਬਾਣੀ ਪੜ੍ਹਨਾ, ਬੋਲ ਮਸਨਾ ਸਮੂਹ ਸੰਗਤਾਂ ਨੂੰ ਉੱਠਣ ਦੀ ਰਾਤ ਬਖਸ਼ੀ। ਮਹਾਰਾਜ ਸੱਚੇ ਪਾਤਸ਼ਾਹ ਗ੍ਰੰਥ ਗ੍ਰੰਥ ਸਿਯਮ ਨਾਮ ਦੀ ਨਾਮ ਬਸੀ ਤੇ ਪੜਦੇ ਸੁਣਦੇ ਸਰਬੱਤ ਦਾ ਹੋਵਨ। ਲਾਲ ਕਲਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ।
ਨਿਹਾਲ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ।
ਝੰਡੇ ਤਾਂ ਨਹੀਂ ਆ ਗਏ ਵਿੱਚ?